ਸਨ। ਕਹਿੰਦੇ, ਨਾਨਕ, ਇਹ ਤੇਰਾ ਪਿਓ ਜ਼ਰੂਰ ਹੈ, ਇਹਨੇ ਤੈਨੂੰ ਨਹੀਂ ਪਹਿਚਾਣਿਆ ਤੂੰ ਕੌਣ ਹੈ। ਜਦੋਂ ਤੈਨੂੰ ਮਾਰਦਾ ਏ ਸਾਡਾ ਦਿਲ ਦੁਖਦਾ ਏ। ਅੱਜ ਅਸੀਂ ਇਹਦੇ ਕੋਲੋਂ ਪੁੱਛਣਾ, ਦੱਸ ਤੂੰ ਨਾਨਕ ਨੂੰ ਕਿਉਂ ਮਾਰਦਾ ਏ?
ਵਾਹਿਗੁਰੂ।
ਤੇ ਬਾਬਾ ਨਾਨਕ ਜੀ ਕੀ ਕਹਿੰਦੇ? ਕਹਿੰਦੇ, ਨਾ ਵੇ, ਤੁਸੀਂ ਪੁੱਛਿਓ ਨਾ ਇਹਦੇ ਕੋਲੋਂ ਕੁਝ ਵੀ, ਤੁਸੀਂ ਪੁੱਛਿਓ ਨਾ ਇਹਦੇ ਕੋਲੋਂ ਕੁਝ। ਕਿਉਂ? ਕਹਿੰਦੇ, ਇਹ ਮੇਰਾ ਪਿਓ ਹੈ, ਪਿਓ ਤੇ ਰੱਬ ਦੀ ਜਗ੍ਹਾ ਹੁੰਦਾ ਏ, ਰੱਬ ਦੀਆਂ ਚੰਡਾਂ ਦਾ ਕਾਹਦਾ ਗੁੱਸਾ, ਇਹਦੀ ਇੱਕ ਇੱਕ।